ਉਹਨਾਂ ਲੋਕਾਂ ਵਿੱਚ ਜੀਣ ਦੀ ਕਮੀ ਆ ਜਾਂਦੀ ਹੈ ਜਾਂ ਉਹਨਾਂ ਦੇ ਵਿੱਚੋਂ ਜੀਣ ਦਾ ਉਤਸ਼ਾਹ ਖਤਮ ਹੋ ਜਾਂਦਾ ਹੈ ਲਗਭਗ 35-40 ਸਾਲਾਂ ਦੀ ਉਮਰ ਤੋਂ ਬਾਅਦ। ਉਹ ਆਪਣੇ ਆਪ ਨੂੰ ਬਹੁਤ ਵੱਡੀ ਵੱਡੀ ਉਮਰ ਦੇ ਜਾਂ ਆਪਣੇ ਆਪ ਨੂੰ ਇੰਜ ਸਮਝਦੇ ਕਿ ਜਿਵੇਂ ਉਹ ਜ਼ਿੰਦਗੀ 'ਚ ਕੁਛ ਰਹਿ ਹੀ ਨਹੀਂ ਗਿਆ। ਤੁਸੀਂ ਬਹੁਤ ਸਾਰੇ ਲੋਕਾਂ ਨੂੰ ਵੇਖਿਆ ਹੋਏਗਾ ਕਿ ਉਹਨਾਂ ਦੇ ਵਿੱਚ ਜ਼ਿੰਦਗੀ ਜਿਊਣ ਦਾ ਉਤਸ਼ਾਹ ਘਟਣ ਲੱਗ ਪੈਂਦਾ ਜਦੋਂ ਕਿ ਉਹ 35-40 ਸਾਲਾਂ ਦੀ ਉਮਰ ਵਿੱਚ ਜਾਂਦੇ ਨੇ। ਉਹ ਕਿਉਂ ਘਟ ਰਿਹਾ? ਲੇਕਿਨ ਜਿਹੜੇ ਗਲਤੀ ਨਹੀਂ ਕਰਦੇ, ਉਹਨਾਂ ਦੀ ਜ਼ਿੰਦਗੀ 'ਚ ਹਮੇਸ਼ਾ ਉਤਸ਼ਾਹ ਬਣਿਆ ਰਹਿੰਦਾ। ਉਹ ਹਮੇਸ਼ਾ ਆਪਣੇ ਆਪ ਨੂੰ ਹਰ ਰੋਜ਼ ਇੱਕ ਨਵਾਂ ਤੇ ਤਰੋ-ਤਾਜ਼ਾ ਮਹਿਸੂਸ ਕਰਦੇ ਨੇ, ਜ਼ਿੰਦਗੀ ਦਾ ਆਨੰਦ ਮਾਣਦੇ ਨੇ, ਖੂਬ ਆਨੰਦ ਮਾਣਦੇ ਨੇ ਉਸ ਰੱਬ ਸੋਹਣੇ ਦੀਆਂ ਦਿੱਤੀਆਂ ਹੋਈਆਂ ਸਾਹਾਂ ਨੂੰ। ਉਹ ਕਿਹੜੀ ਚੀਜ਼ ਆ? ਕਹਿਣ ਤੋਂ ਭਾਵ ਕਿ ਜਿਹੜੇ ਲੋਕ ਜ਼ਿਆਦਾ ਖੰਡ ਵਾਲੀਆਂ ਚੀਜ਼ਾਂ ਜਾਂ ਜ਼ਿਆਦਾ ਖੰਡ ਵਾਲੀਆਂ ਵਸਤੂਆਂ ਨੂੰ ਖਾਂਦੇ ਨੇ, ਉਹਨਾਂ ਦੇ ਸਰੀਰ ਦੇ ਵਿੱਚ ਇੱਕ ਅਜਿਹੇ ਤੱਤ ਪੈਦਾ ਹੋ ਜਾਂਦੇ ਨੇ ਜਿਹੜੇ ਮਨੁੱਖ ਦੇ ਵਿੱਚ ਨਿਰਾਸ਼ਾ ਨੂੰ ਜਨਮ ਦਿੰਦੇ ਨੇ, ਜਿਹੜੇ ਮਨੁੱਖ ਦੇ ਵਿੱਚੋਂ ਉਤਸ਼ਾਹ ਖਤਮ ਕਰਦੇ ਨੇ, ਜਿਹੜੇ ਮਨੁੱਖ ਨੂੰ ਕੁਝ ਵੀ ਕਰਨ ਨੂੰ ਤਰਜੀਹ ਨਹੀਂ ਦਿੰਦੇ। ਉਹਨੂੰ ਇੰਜ ਲੱਗਦਾ ਕਿ ਮਨੁੱਖ ਨੂੰ ਕਿ ਮੈਂ ਬਹੁਤ ਸਾਰੀ ਜ਼ਿੰਦਗੀ ਜੀ ਲਈ ਆ, ਮੇਰੀ ਜ਼ਿੰਦਗੀ ਵਿੱਚ ਕੁਛ ਬਚਿਆ ਹੀ ਨਹੀਂ, ਮੇਰੀ ਜ਼ਿੰਦਗੀ ਵਿੱਚ ਕੁਛ ਇਹੋ ਜਿਹਾ ਨਹੀਂ ਹੈਗਾ ਜਿਹੜਾ ਮੈਂ ਆਪਣੀ ਜ਼ਿੰਦਗੀ ਵਿੱਚ ਕਰਨਾ ਚਾਹਵਾਂ, ਮੇਰਾ ਪਹਿਲਾ ਸਮਾਂ ਬੜਾ ਵਧੀਆ ਸੀ। ਮੈਂ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਘੱਟ ਤੋਂ ਘੱਟ ਖੰਡ ਵਾਲੀਆਂ ਵਸਤੂਆਂ ਖਾਓ, ਖੰਡ ਤੋਂ ਤਿਆਰ ਵਸਤੂਆਂ ਖਾਓ ਘੱਟ ਤੋਂ ਘੱਟ, ਤਾਂ ਕਿ ਜ਼ਿੰਦਗੀ ਦੇ ਵਿੱਚ ਤੁਹਾਡੇ 'ਚ ਜੋਸ਼ ਬਣਿਆ ਰਵੇ। ਜੇ ਤੁਸੀਂ ਮਿੱਠਾ ਖਾਣਾ ਪਸੰਦ ਕਰਦੇ ਹੋ ਨਾ, ਤੁਸੀਂ ਪਲੀਜ਼ ਗੁੜ ਵਾਲਾ, ਗੁੜ ਚੰਗਾ ਜਿੱਥੋਂ ਮਿਲਦਾ, ਉਹਦੇ ਤੁਸੀਂ ਜੋ ਮਰਜ਼ੀ ਖਾਓ, ਚਾਹੇ ਤੁਸੀਂ ਕੜਾਹ ਬਣਾ ਕੇ ਖਾਓ, ਚਾਹ ਬਣਾ ਕੇ ਖਾਓ, ਖੀਰ ਬਣਾ ਕੇ ਖਾਓ, ਲੇਕਿਨ ਗੁੜ ਦੀ ਵਰਤੋਂ ਕਰੋ ਤਾਂ ਕਿ ਜ਼ਿੰਦਗੀ ਦੇ ਵਿੱਚ ਤੁਹਾਡੇ ਜੋਸ਼ ਬਣਿਆ ਰਵੇ। ਨਹੀਂ ਤਾਂ ਫਿਰ ਬਹੁਤੇ ਲੋਕ ਇੰਜ ਲੱਗਦਾ 40 ਸਾਲ ਦੀ ਉਮਰ ਦੇ ਵਿੱਚ ਉਹ ਬਹੁਤ ਸਾਰੇ ਲੋਕਾਂ ਦਾ ਅਲੱਗ-ਅਲੱਗ ਮੈਟਰ ਤੋਂ, ਜਿਵੇਂ ਮੰਨ ਲਓ ਕਿ ਬਹੁਤ ਸਾਰੇ ਪਤੀ ਪਤਨੀ ਦੀ ਨਹੀਂ ਬਣਦੀ 40 ਸਾਲ ਤੋਂ ਬਾਅਦ, ਉਹਨਾਂ 'ਚ ਇੱਕ ਇੱਦਾਂ ਦਾ ਮਾਹੌਲ ਹੁੰਦਾ ਕਿ ਉਹ ਇੱਕ ਦੂਜੇ ਨੂੰ ਪਸੰਦ ਵੀ ਨਹੀਂ ਕਰਦੇ, ਉਹਨਾਂ 'ਚ ਨਿਰਾਸ਼ਾ ਬਹੁਤ ਜ਼ਿਆਦਾ ਵੱਧ ਜਾਂਦੀ ਆ। ਪਰ ਮੈਂ ਸਮਝਦਾ ਕਿ ਮੇਰੇ ਉਹ ਸੂਝਵਾਨ ਲੋਕ ਇਸ ਗੱਲ ਦਾ ਖਿਆਲ ਰੱਖਣ ਕਿ ਖੰਡ ਜਿਹੜੀ ਆ ਮਨੁੱਖ ਦੇ ਵਿੱਚੋਂ ਬਹੁਤ ਸਾਰੀ ਸ਼ਕਤੀ ਨੂੰ ਖਤਮ ਕਰਕੇ ਮਨੁੱਖ 'ਚ ਨੈਗੇਟਿਵ ਐਨਰਜੀ ਪੈਦਾ ਕਰਦੀ ਆ। ਜੇ ਅਸੀਂ ਚਾਹੁੰਦੇ ਹਾਂ ਕਿ ਨੈਗੇਟਿਵ ਐਨਰਜੀ ਪੈਦਾ ਨਾ ਹੋਵੇ, ਤਾਂ ਫਿਰ ਕਦੀ ਵੀ ਖੰਡ ਵਾਲੀਆਂ ਵਸਤੂਆਂ ਬਹੁਤੀਆਂ ਨਾ ਖਾਓ। ਮਿੱਠੇ ਵਾਲੀਆਂ ਜਿਹਦੇ ਵਿੱਚ ਖੰਡ ਪਈ ਹੈ, ਚਾਹੇ ਉਹ ਬਰਫੀ, ਰਸਗੁੱਲੇ, ਗੁਲਾਬ ਜਾਮਨ ਹੋਵਣ, ਚਾਹੇ ਚਾਹ ਹੋਵੇ, ਕੌਫੀ ਹੋਵੇ ਜਾਂ ਕਈ ਹੋਰ ਵਸਤੂਆਂ ਹਨ, ਉਹ ਤੋਂ ਪਰਹੇਜ਼ ਕਰੋ, ਦੂਰੀ ਬਣਾ ਕੇ ਰੱਖੋ, ਤਾਂ ਕਿ ਤੁਹਾਡੀ ਜ਼ਿੰਦਗੀ 'ਚ ਤੁਹਾਨੂੰ ਜ਼ਿੰਦਗੀ ਜਿਊਣ ਦਾ ਮਜ਼ਾ ਆਵੇ। ਜ਼ਿੰਦਗੀ ਜਿੰਨੀ ਲੰਬੀ ਹੋਵੇਗੀ, ਓਨੀ ਸੋਹਣੀ ਹੋਵੇ, ਓਨਾ ਉਤਸ਼ਾਹ ਹੋਵੇ ਤੇ ਜੀਣ ਦਾ ਵੀ ਮਜ਼ਾ। ਜੇ ਜ਼ਿੰਦਗੀ ਲੰਬੀ ਆ ਲੇਕਿਨ ਉਹ 'ਚ ਉਤਸ਼ਾਹ ਨਹੀਂ ਆ, ਤੇ ਫਿਰ ਉਹ ਜ਼ਿੰਦਗੀ ਕੱਟਣ ਵਾਲੀ ਗੱਲ ਹੁੰਦੀ ਆ। ਬੰਦਾ ਜ਼ਿੰਦਗੀ ਹੀ ਕੱਟਦਾ ਆ, ਉਹ ਕੱਟਣਾ ਜਿਹੜਾ ਵਾ ਉਹ ਏਡੀ ਸਿਆਣਪ ਵਾਲੀ ਗੱਲ ਨਹੀਂ ਹੈਗੀ। ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka.